ਤੇ ਝੋਨੇ ਦੇ ਸੀਜ਼ਨ ਵਾਸਤੇ ਖੇਤਾਂ ਵਾਲੀ ਬਿਜਲੀ 8 ਘੰਟੇ ਨਿਰਵਿਘਨ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਕਿ ਫਸਲਾਂ ਵਾਸਤੇ ਜਿਹੜੀ ਬਿਜਲੀ ਮਿਲ ਰਹੀ ਹੈ ਸਿੰਚਾਈ ਵਾਸਤੇ, ਜ਼ਿਆਦਾਤਰ ਪੰਜਾਬ ਦੇ ਇਲਾਕਿਆਂ 'ਚੋਂ ਦਿਨੇ ਮਿਲ ਰਹੀ ਹੈ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਸਰਕਾਰੀ ਦਫ਼ਤਰਾਂ ਦਾ ਟਾਈਮ 9 ਤੋਂ 5 ਹੁੰਦਾ ਹੈ ਜਾਂ ਕਈ ਜਗ੍ਹਾ ਤੇ 10 ਤੋਂ 5 ਹੈ। ਕਈ ਵਾਰੀ ਮੌਸਮ ਮੁਤਾਬਕ 8 ਤੋਂ 4 ਵੀ ਹੋ ਜਾਂਦਾ ਹੈ। 8 ਵਜੇ ਦਫ਼ਤਰ ਜਾਣਾ, 4 ਵਜੇ ਆ ਜਾਣਾ। ਤਾਂ ਜਿਹੜਾ ਖੇਤ ਹੈ, ਜਿੱਥੇ ਆਪਣੇ ਵਾਸਤੇ ਅਨਾਜ ਉਗਦਾ ਹੈ, ਫਲ ਉਗਦੇ ਨੇ, ਸਬਜ਼ੀਆਂ ਉਗਦੀਆਂ ਨੇ, ਉਹ ਕਿਸਾਨ ਦਾ ਦਫ਼ਤਰ ਹੈ। ਪਰ ਉਹਦਾ ਦਫ਼ਤਰ ਜਾਣ ਦਾ ਕੋਈ ਟਾਈਮ ਨਹੀਂ। ਉਹਦੇ ਦਫ਼ਤਰ ਦਾ ਟਾਈਮ ਰਾਤ ਦੇ 1:30 ਵਜੇ, ਉਹਦੇ ਦਫ਼ਤਰ ਦਾ ਟਾਈਮ ਸਵੇਰ ਦੇ 2 ਵਜੇ, 2:30 ਵਜੇ। ਸਰਦੀਆਂ ਦੇ ਵਿੱਚ ਅੱਜ ਕੱਲ ਕਣਕਾਂ ਨੂੰ ਪਾਣੀ ਲੱਗ ਰਹੇ ਨੇ। ਤੁਸੀਂ ਸੋਚੋ, ਜਿਸ ਵੇਲੇ ਆਪਾਂ ਹੀਟਰ ਲਾ ਕੇ ਦੋ ਦੋ ਤਿੰਨ ਤਿੰਨ ਰਜਾਈਆਂ ਬੱਚਿਆਂ ਦੇ ਉੱਤੇ ਦੇ ਕੇ ਘਰਾਂ 'ਚ ਸੁੱਤੇ ਪਏ ਹੁੰਨੇ ਆ, ਉਸ ਵੇਲੇ ਸਾਡਾ ਕਿਸਾਨ ਠੰਡੇ ਪਾਣੀ ਦੇ ਵਿੱਚ, ਜਿੱਥੇ ਕਿ ਉਹਦੇ ਹੱਥ ਪੈਰ ਨੀਲੇ ਹੁੰਦੇ ਜਾਂਦੇ ਨੇ, ਉੱਥੇ ਪਾਣੀ ਲਾ ਰਿਹਾ ਹੋ, ਤੇ ਸਾਡਾ ਜਵਾਨ ਉਸ ਵੇਲੇ -50 ਡਿਗਰੀ ਟੈਂਪਰੇਚਰ ਦੇ ਵਿੱਚ ਕਾਰਗਿਲ ਦੇ ਵਿੱਚ ਸਾਡੀ ਰੱਖਿਆ ਕਰ ਰਿਹਾ। ਜਵਾਨਾਂ ਦੀ ਰੱਖਿਆ ਬਿਲਕੁਲ ਵਾਜਬ ਹੈ, ਉਹਨਾਂ ਦੀ ਟ੍ਰੇਨਿੰਗ ਇਸ ਤਰੀਕੇ ਨਾਲ ਹੈ ਔਰ ਦੇਸ਼ ਦੇ ਦੁਸ਼ਮਣ ਦਾ ਕੋਈ ਟਾਈਮ ਨਹੀਂ ਕਿ ਉਹ ਕਦੋਂ ਹਮਲਾ ਕਰਦੇ ਜਾਂ ਕਦੋਂ ਉਹ ਕੋਈ ਛੇੜਛਾੜ ਕਰੇ। ਪਰ ਘੱਟੋ ਘੱਟ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਆਪਾਂ ਠੀਕ ਕਰ ਸਕਦੇ ਸੀ, ਉਹ ਆਪਣੇ ਹੱਥ 'ਚ ਹੈ। ਤਾਂ ਅਸੀਂ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਉਹ ਵੀ ਸਵੇਰੇ 8 ਵਜੇ ਤੋਂ ਲੈ ਕੇ 6 ਵਜੇ ਤੱਕ ਕਰਤਾ। ਜਦੋਂ ਮਰਜ਼ੀ ਦਿਨੇ ਜਾਓ, ਟਿਊਬਵੈੱਲ ਚਲਾਓ, ਫਸਲ ਨੂੰ ਪਾਣੀ ਲਾਓ, ਸ਼ਾਮ ਨੂੰ ਘਰੇ ਆ ਜਾਓ।